ਅ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਸੋਨਾ ਰਾਏ, ਤੁਸੀਂ ਦੇਖ ਰਹੇ ਹੋ Sona tv punjab. Sona tv punjab ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ। ਅਸੀਂ ਉੱਤਰਾਖੰਡ ਦੇ ਵਿੱਚ ਆ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਆ। ਦੁੱਧ ਵਾਲਾ ਖੂਹ, ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਇਹ ਧਰਤੀ ਹੈ। ਇਸ ਧਰਤੀ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਵਿਰਾਜਮਾਨ ਹੋਏ ਨੇ ਤੇ ਇਹ ਸੱਚਖੰਡ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹ ਸੱਚਖੰਡ ਦਾ ਦਰਬਾਰ ਹੈ। ਜਿਹੜਾ ਗੁਰਦੁਆਰਾ ਸਾਹਿਬ ਬਹੁਤ ਵਧੀਆ ਬਣਿਆ ਹੋਇਆ, ਬਹੁਤ ਸੋਹਣਾ ਪ੍ਰਬੰਧ ਹੈ ਇੱਥੋਂ ਦਾ। ਤੇ ਇੱਥੋਂ ਦਾ ਇਤਿਹਾਸ ਕੀ ਹੈ, ਆਪਾਂ ਤੁਹਾਨੂੰ ਪੜ੍ਹ ਕੇ ਦੱਸਦੇ ਹਾਂ। ਉਹ ਇਤਿਹਾਸ ਗੁਰਦੁਆਰਾ ਦੁੱਧ ਵਾਲਾ ਖੂਹ ਪੰਜਾਬੀ ਦੇ ਵਿੱਚ ਲਿਖਿਆ ਹੋਇਆ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਇਸ ਪਾਵਨ ਅਸਥਾਨ ਤੇ ਤੀਸਰੀ ਉਦਾਸੀ ਦੇ ਸਮੇਂ ਭਾਈ ਬਾਲਾ ਜੀ ਦੇ ਭਾਈ ਮਰਦਾਨਾ ਜੀ ਦੇ ਨਾਲ ਆਏ। ਭਾਈ ਮਰਦਾਨਾ ਜੀ ਨੇ ਭੁੱਖ ਲੱਗਣ ਤੇ ਦੁੱਧ ਦੀ ਇੱਛਾ ਜ਼ਾਹਿਰ ਕੀਤੀ ਤੇ ਸ੍ਰੀ ਗੁਰੂ ਸਾਹਿਬ ਨੇ ਕਿਹਾ ਕਿ ਆਪਾਂ ਸਿੱਧ ਜੋਗੀਆਂ ਦੇ ਪ੍ਰਾਹੁਣੇ ਹਾਂ, ਇਹਨਾਂ ਕੋਲੋਂ ਦੁੱਧ ਮੰਗ ਲਵੋ। ਜਦੋਂ ਭਾਈ ਮਰਦਾਨਾ ਜੀ ਸਿੱਧ ਜੋਗੀਆਂ ਪਾਸ ਗਏ ਤਾਂ ਉਹਨਾਂ ਨੇ ਕਿਹਾ ਕਿ ਜੇ ਤੇਰਾ ਗੁਰੂ ਸਮਰੱਥ ਹੈ ਤਾਂ ਉਹਨਾਂ ਪਾਸੋਂ ਦੁੱਧ ਦੀ ਮੰਗ ਕਰੋ। ਭਾਈ ਮਰਦਾਨਾ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕਿਹਾ ਦੁੱਧ ਦੇਣ ਤੋਂ ਇਨਕਾਰ ਕਰ ਦਿੱਤਾ ਹੈ, ਯਾਨੀ ਕਿ ਮਨਾ ਕਰ ਦਿੱਤਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਗੜਵਾ ਲੈ ਕੇ ਇਸ ਖੂਹ ਵਿੱਚੋਂ ਦੁੱਧ ਕੱਢ ਕੇ ਆਪ ਵੀ ਛਕੋ ਤੇ ਸਿੱਧਾ ਜੋਗੀਆਂ ਨੂੰ ਵੀ ਛਕਾਓ। ਸਤਿਗੁਰੂ ਸਾਹਿਬ ਜੀ ਦਾ ਬਚਨ ਮੰਨ ਕੇ ਭਾਈ ਮਰਦਾਨਾ ਜੀ ਨੇ ਗੜਵਾ ਦੁੱਧ ਦਾ ਖੂਹ ਦੇ ਵਿੱਚੋਂ ਭਰ ਕੇ ਆਪ ਵੀ ਛਕਿਆ ਤੇ ਸਿੱਧਾ ਜੋਗੀਆਂ ਨੂੰ ਵੀ ਛਕਾਇਆ। ਅੱਜ ਦੇਸ਼ ਵਿਦੇਸ਼ ਤੋਂ ਆ ਕੇ ਇਸ ਪਾਵਨ ਅਸਥਾਨ ਤੇ ਦਰਸ਼ਨ ਕਰਕੇ ਇਤਿਹਾਸਕ ਖੂਹ ਦਾ ਅੰਮ੍ਰਿਤ ਜਲ ਛਕ ਕਰਕੇ ਦੁੱਖ ਦੂਰ ਕਰ ਰਹੇ, ਹਰ ਪ੍ਰਕਾਰ ਦੀਆਂ ਮਨੋਕਾਮਨਾ ਅਤੇ ਦੁੱਧ ਪੁੱਤ ਦੀ ਝੋਲੀਆਂ ਭਰਦੀਆਂ ਹਨ। ਜਾਣੀ ਕਿ ਇਸ ਸਥਾਨ ਦੇ ਉੱਤੇ ਹਰ ਇੱਕ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਤੇ ਇਸ ਅਸਥਾਨ ਤੇ ਤੁਸੀਂ ਵੀ ਜ਼ਰੂਰ ਆਓ, ਦਰਸ਼ਨ ਕਰੋ। ਇੱਥੇ ਜਿਹੜਾ ਇਹ ਦੁੱਧ ਵਾਲਾ ਖੂਹ ਹੈ, ਉੱਥੋਂ ਲੈ ਕੇ ਜਾਓ, ਦੁੱਧ ਲੈ ਕੇ ਜਾਓ, ਪੁੱਤ ਲੈ ਕੇ ਜਾਓ, ਇੱਥੇ ਜ਼ਰੂਰ ਪਹੁੰਚੋ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਇਹ ਚਰਨ ਛੋਹ ਪ੍ਰਾਪਤ ਹੋਈ ਇਹ ਧਰਤੀ ਹੈ ਜਿੱਥੇ ਅਸੀਂ ਮੌਜੂਦ ਹਾਂ। ਤੇ ਅੱਜ ਅਸੀਂ ਉੱਤਰਾਖੰਡ ਦੇ ਵਿੱਚ ਜਿਹੜੇ ਕਿ ਇਸ ਅਸਥਾਨ ਤੇ ਜਿੱਥੇ ਗੁਰੂ ਸਾਹਿਬ ਜੀ ਵਿਰਾਜਮਾਨ ਹੋਏ ਸਨ, ਅਸੀਂ ਉੱਥੇ ਪਹੁੰਚੇ ਹਾਂ। ਤੇ ਇਹ ਉਹ ਜਿਹੜਾ ਕਿ ਪਵਿੱਤਰ ਅਸਥਾਨ ਹੈ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਪਹੁੰਚੇ ਸਨ ਤੇ ਉਸ ਸਥਾਨ ਤੇ ਅਸੀਂ ਪਹੁੰਚੇ ਹਾਂ। ਸਾਰਿਆਂ ਤੋਂ ਵੱਡੇ ਅਸੀਂ ਭਾਗਾਂ ਵਾਲੇ ਹਾਂ ਕਿ ਅਸੀਂ ਪਹਿਲੀ ਵਾਰੀ ਇਸ ਜਿਹੜੇ ਕਿ ਸਥਾਨ ਦੇ ਦਰਸ਼ਨ ਕਰਨ ਲੱਗੇ ਹਾਂ ਤੇ ਤੁਹਾਨੂੰ ਵੀ ਆਪਣੇ ਚੈਨਲ ਦੇ ਰਾਹੀਂ ਕਰਵਾ ਰਹੇ ਹਾਂ।
ਅਸੀਂ ਇਹ ਜਿਹੜਾ ਸਥਾਨ ਹੈ, ਇਹ ਨਾਨਕ ਮਤਾ ਗੁਰਦੁਆਰਾ ਸਾਹਿਬ ਤੋਂ ਥੋੜੀ ਜਿਹੀ ਪਿੱਛੇ ਦੁੱਧ ਵਾਲਾ ਖੂਹ ਇੱਕ ਬੋਰਡ ਲੱਗਾ ਹੋਇਆ ਹੈ। ਅਸੀਂ ਤੁਹਾਨੂੰ ਨਾਲ ਨਾਲ ਤਸਵੀਰਾਂ ਦਿਖਾ ਰਹੇ ਹਾਂ, ਲੋਕੇਸ਼ਨ ਦੇ ਰਹੇ ਹਾਂ। ਇੱਥੇ ਤੁਸੀਂ ਆ ਸਕਦੇ ਹੋ ਤੇ ਬਹੁਤ ਸੋਹਣਾ ਪ੍ਰਬੰਧ ਹੈ ਤੇ ਤੁਸੀਂ ਦਰਸ਼ਨ ਆ ਕੇ ਕਰ ਸਕਦੇ ਹੋ।
ਤੇਰੇ ਅਨੇਕ ਤੇਰੇ ਅਨੇਕ ਬੜੇ ਬਹੁਤ ਸੰਸਾਰ ਜੀ ਕਰ ਕਰਿਆ ਖਟ ਕਰਮ ਕਰੰਤਾ। ਸੇ ਭਗਤ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ ਭਾਵੇ ਤੇਰੇ ਹਰ ਭਗਵੰਤਾ। ਨਾਲ ਪਰਮ ਕਰਤਾ।
ਲੋ ਜੀ, ਇਹ ਅਸੀਂ ਅ, ਪਹੁੰਚੇ ਸੀਗੇ ਦੁੱਧ ਵਾਲਾ ਖੂਹ।
ਇਹ ਹਾਲੀ ਤਾਂ ਚਾਨਣ ਹੈ ਉੱਥੇ ਜਿਸ ਨੂੰ ਜਾਵੇਗਾ।
ਸ੍ਰੀ ਗੁਰੂ ਨਾਨਕ ਦੇਵ ਜੀ ਇੱਥੇ ਪਹੁੰਚੇ ਸੀ ਤੇ ਇਹ ਜਿਹੜੀ ਤੁਸੀਂ ਸਾਰੀ ਇਤਿਹਾਸ ਬਾਰੇ ਜਾਣਕਾਰੀ ਤੁਹਾਨੂੰ ਸਾਂਝੀ ਕੀਤੀ ਆ, ਇਹ ਉੱਤਰਾਖੰਡ ਦੇ ਸ਼ਹਿਰ ਨਾਨਕ ਮਤਾ ਗੁਰਦੁਆਰਾ ਸਾਹਿਬ ਦੀ ਹੈ ਤੇ ਉਹਦੇ ਬਿਲਕੁਲ ਗੁਰਦੁਆਰਾ ਸਾਹਿਬ ਵੱਡੇ ਇਤਿਹਾਸਕ ਗੁਰਦੁਆਰੇ ਤੋਂ ਥੋੜਾ ਜਿਹਾ ਪਿੱਛੇ ਦੁੱਧ ਵਾਲਾ ਖੂਹ, ਜਿਹੜਾ ਬਹੁਤ ਇਤਿਹਾਸਕ ਗੁਰਦੁਆਰਾ ਹੈ, ਇਹ ਉੱਥੋਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਜਦੋਂ ਵੀ ਤੁਸੀਂ ਅਹ, ਪੰਜਾਬ ਤੋਂ ਉੱਤਰਾਖੰਡ ਦੇ ਵਿੱਚ ਜਾਣਾ ਹੈ ਤੇ ਨਾਨਕ ਮਤਾ ਸਾਹਿਬ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨੇ ਨੇ ਤੇ ਦੁੱਧ ਵਾਲਾ ਖੂਹ ਜ਼ਰੂਰ ਦੇਖੋ, ਦਰਸ਼ਨ ਕਰੋ ਤੇ ਇੱਥੋਂ ਦੇ ਜਿਹੜੇ ਕਿ ਆਪਣੇ ਭੰਡਾਰੇ ਨੇ ਖੁਸ਼ੀਆਂ ਦੇ ਨਾਲ ਭਰ ਕੇ ਲੈ ਜਾਓ। ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ ਅੱਜ ਦੀ ਖਬਰ ਦੇ ਵਿੱਚ, ਬਸ ਇੰਨਾ ਹੀ। ਮੈਂ ਤੁਹਾਡਾ ਆਪਣਾ ਸੋਨਾ ਰਾਏ ਨੂੰ ਦਿਓ ਇਜਾਜ਼ਤ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰੋ। ਫਿਰ ਮਿਲਦੇ ਹਾਂ ਕਿਸੇ ਹੋਰ ਵਿਸ਼ੇ, ਤਦ ਤੱਕ ਲਈ ਸਤਿ।
Audio Jungle.